ਅੱਜ ਮੌਸਮ ਬੜਾ ਬੇਈਮਾਨ ਹੈ, ਮੌਸਮ ਬੜਾ ਸ਼ਾਨਦਾਰ ਅੱਜ, ਨਿੰਮਾ ਨਿੰਮਾ ਮੀਂਹ ਪੈ ਰਿਹਾ। ਅਸੀਂ ਆਏ ਹਾਂ ਗੁਰਦੁਆਰੇ ਤੋਂ ਮੱਥਾ ਟੇਕ ਕੇ ਗੁਰਦੁਆਰੇ ਜਾ ਕੇ ਆਏ ਹਾਂ।
2:45 ਦੀ ਛੁੱਟੀ ਹੁੰਦੀ ਆ।
ਗੁਰਪੁਰਬ ਦਾ ਦਿਨ ਅੱਜ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਤੇ ਛਕ ਛਕਾ ਕਰਕੇ ਫਿਰ ਅਸੀਂ ਦਰਸ਼ਨ ਮੇਲਾ ਕਰਕੇ ਇੱਧਰ ਨੂੰ ਆ ਗਏ। ਹੁਣ ਅਸੀਂ ਘਰ ਜਾ ਰਹੇ ਹਾਂ। ਸੁਹਾਵਣਾ ਮੌਸਮ ਲੱਗਿਆ ਵਧੀਆ, ਮੈਂ ਕਿਹਾ ਚੱਲ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ। ਪ੍ਰਕਿਰਤੀ ਜਿਹਦੀ ਖੂਬਸੂਰਤੀ ਜਦੋਂ ਨਜ਼ਰ ਆਉਂਦੀ ਆ ਨਾ, ਕੁਦਰਤ ਦੀ ਖੂਬਸੂਰਤੀ, ਤੇ ਉਹ ਕੁਦਰਤੀ ਆ, ਮਨ ਕਰਿਆ ਆਉਂਦਾ ਵੀ ਇਹ ਦ੍ਰਿਸ਼ ਆ ਜਿਹੜਾ ਇਹ ਫੋਟੋ ਵਿੱਚ ਜਾਂ ਵੀਡੀਓ ਵਿੱਚ ਕੈਦ ਕਰ ਲਈਏ। ਬਹੁਤ ਖੂਬਸੂਰਤ। ਹੈਲੋਵੀਨ ਸਾਹਿਬ 31 ਅਕਤੂਬਰ ਤੱਕ ਸੀ, ਹਨਾ? ਹਨਾ?
ਨਹੀਂ, ਇੱਕੋ ਹੀ ਦਿਨ ਹੁੰਦਾ, ਮਤਲਬ 31 ਨੂੰ ਹੁੰਦਾ, ਲੋਕ ਫਿਰ ਉਹੀ 10 ਦਿਨ ਪਹਿਲਾਂ ਜਿਵੇਂ ਆਪਣੇ।
ਹਾਂ ਹਾਂ, ਨਹੀਂ ਆ ਜਿਵੇਂ ਇਹਨਾਂ ਨੇ ਆ ਦੇਖ ਸਾਹਮਣੇ ਹੈਲੋਵੀਨ ਦੇ ਉਹ ਲਾਏ ਹੋਏ ਨੇ, ਭੂਤ ਜਿਹੇ ਲਾਏ ਹੋਏ ਨੇ, ਇੱਥੇ ਲੋਕੀ ਮਨਾਉਂਦੇ ਨੇ।
ਹਾਂ,
ਉਹ ਖੜਾ, ਉਹ ਪਿੰਜਰ ਖੜਾ, ਹਨਾ?
10 ਦਿਨ ਪਹਿਲਾਂ ਤੱਕ, 10 ਦਿਨ ਬਾਅਦ ਤੱਕ ਮਨਾਉਂਦੇ ਰਹਿੰਦੇ ਨੇ। ਉਹ ਦਿਨ 31 ਦਾ ਹੁੰਦਾ।
ਦਿਨ 31 ਅਕਤੂਬਰ ਦਾ ਹੁੰਦਾ ਹੈ।
ਹੂੰ।
ਠੀਕ ਹੈ। ਹਾਲੇ ਉੱਦਾਂ ਹੀ ਲਾ ਕੇ ਰੱਖੇ ਨੇ ਇਹਨਾਂ ਨੇ ਆਹ ਮਾਡਲ ਜਿਹਾ ਹੈਲੋਵੀਨ। ਗੋਰੇ ਲੋਕ ਬੜੇ ਖੁਸ਼ੀ ਨਾਲ ਮਨਾਉਂਦੇ ਨੇ ਦਿਨ ਇਹ। ਕਿਸੇ ਨੇ ਕੋਈ ਭੂਤਾਂ ਜਿਹੀਆਂ ਦੀਆਂ ਸ਼ਕਲਾਂ ਬਣਾ ਬਣਾ ਆਪਣੇ ਘਰਾਂ ਅੱਗੇ ਲਾਈਆਂ ਹੁੰਦੀਆਂ, ਵੱਡੇ ਵੱਡੇ ਪਿੰਜਰ ਪਤਾ ਨਹੀਂ ਕਿੱਥੋਂ ਲੈ ਆਉਂਦੇ ਨੇ ਇਹ, ਡੁਪਲੀਕੇਟ ਹੁੰਦੇ ਨੇ ਇਹ। ਇਹ ਕਿਹੜਾ ਏਡੇ ਏਡੇ ਵੱਡੇ ਸਹੀ ਮਾਇਨੇ ਇਨਸਾਨਾਂ ਦੇ ਹੁੰਦੇ ਨੇ, ਹਨਾ? ਖੋਪੜੀਆਂ ਬੰਦੇ ਦੇ ਪਿੰਜਰ ਦੀਆਂ ਖੋਪੜੀਆਂ ਹੱਡੀਆਂ ਦੀਆਂ ਉਹ ਲੋਕਾਂ ਨੇ ਘਰਾਂ ਮੂਹਰੇ ਰੱਖੀਆਂ ਹੁੰਦੀਆਂ ਨੇ, ਪਤਾ ਨਹੀਂ ਕਿੱਦਾਂ ਦਾ ਤਿਉਹਾਰ ਆ, ਬੜੀਆਂ ਸਜਾ ਸਜਾ ਕੇ। ਤੇ ਆਪਣਾ ਆਪਣਾ ਕਲਚਰ ਹੈ, ਹਰੇਕ ਦੁਨੀਆ ਦੇ ਵਿੱਚ ਆਪਣੇ ਆਪਣੇ ਦੇਸ਼ਾਂ ਦੇ ਵਿੱਚ ਆਪਣਾ ਆਪਣਾ ਕਲਚਰ। ਜਿਵੇਂ ਅਸੀਂ ਸਾਡੇ ਹੋਲੀ ਨੂੰ ਰੰਗ ਪਾਉਂਦੇ ਨੇ ਇੱਕ ਦੂਜੇ ਦੇ ਉੱਤੇ, ਦੀਵਾਲੀ ਨੂੰ ਪਟਾਕੇ ਚਲਾਉਂਦੇ ਆ, ਹੈ ਨਾ, ਅਤੇ ਲੋਹੜੀ ਨੂੰ ਅੱਗ ਬਾਲਦੇ ਆ, ਵੰਡਦੇ ਨੇ ਗੁੜ, ਗੁੜ ਵੰਡਦੇ ਆ, ਮੂੰਗਫਲੀਆਂ ਵੰਡਦੇ ਆ, ਰਿਉੜੀਆਂ ਵੰਡਦੇ ਆ।
ਹੂੰ ਹੂੰ।
ਆਪਣੇ ਆਪਣੇ ਰਿਵਾਜ ਨੇ। ਮਨੁੱਖ ਨੇ ਜੀ ਇਹ ਮਨੋਰੰਜਨ ਦੇ ਸਾਧਨ ਬਣਾਏ ਹੋਏ ਨੇ ਇਹ। ਇੰਜੋਏ। ਲੈ, ਇਹ ਬੰਦ ਵੀ ਹੋ ਗਈ।
ਚੱਲ ਰਹੀ।
ਚੱਲ ਰਹੀ ਹੈ, ਮੈਂ ਕਿਤੇ ਬੰਦ ਹੋ ਗਈ। ਓਕੇ, ਚਲੋ ਜੀ। ਉਹ ਸਾਹਮਣੇ ਲਾਈਟਾਂ ਆ ਗਈਆਂ, ਹਨਾ। ਰੋਡ ਤੱਕ ਆਪਾਂ ਬਣਾ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਬੰਦ ਕਰ ਦਿੰਦੇ ਹਾਂ। ਲਓ ਜੀ, ਸਾਡਾ ਆ ਗਿਆ ਏਰੀਆ ਘਰ ਵਾਲਾ, ਤੇ ਇਹ ਛੋਟੀ ਜਿਹੀ ਵੀਡੀਓ ਬਲੌਗ ਸਵੀਕਾਰ ਕਰਿਓ। ਲੰਘ ਜਾਂਦੇ, ਲੰਘ ਜਾਣ। ਚਲੋ ਜੀ, ਗੱਡੀਆਂ ਆਪਣੇ ਆਪ ਰੁਕ ਜਾਂਦੀਆਂ ਨੇ ਜਦੋਂ ਜੈਬਰਾ ਕ੍ਰੋਸਿੰਗ ਪਾਰ ਕਰਨੀ ਹੋਵੇ। ਬਾਈ ਜੀ ਡਿਪਰਾ ਮਾਰਦੇ ਹੁੰਦੇ ਸਾਈਕਲ ਤੇ। ਓਕੇ ਜੀ, ਸਤਿ ਸ਼੍ਰੀ ਅਕਾਲ।